ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਭਾਜਪਾ ਦੇ ਉਮੀਦਵਾਰ ਦਿਨੇਸ਼ ਸਿੰਘ ਬੱਬੂ ਅੱਜ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰ ਰਹੇ ਨੇ। ਦੱਸ ਦੇਈਏ, ਜਿਸ ਕਾਰਨ ਅੱਜ ਸਵੇਰ ਤੋਂ ਹੀ ਉਹਨਾਂ ਦੇ ਘਰ ਉਮੀਦਵਾਰਾਂ ਦੀ ਆਮਦ ਸ਼ੁਰੂ ਹੋ ਗਈ ਹੈ ਤੇ ਜਿਸ ਕਾਰਨ ਭਾਰੀ ਭਾਜਪਾ ਦੇ ਉਮੀਦਵਾਰ ਦਿਨੇਸ਼ ਸਿੰਘ ਬੱਬੂ ਵੱਲੋਂ ਆਪਣੇ ਘਰ ਤੋਂ ਸੁਜਾਨਪੁਰ ਤੋਂ ਸ਼ੁਰੂ ਹੋਇਆ ਰੋਡ ਸ਼ੋਅ ਪਠਾਨਕੋਟ ਤੋਂ, ਜਿਹੜਾ ਪਠਾਨਕੋਟ ਦੇ ਤਿੰਨ ਵਿਧਾਨ ਸਭਾ ਹਲਕਿਆਂ ਵਿੱਚ ਭਾਰੀ ਉਤਸ਼ਾਹ ਜਿਹੜਾ ਹੈ ਉਸ ਦੇ ਨਾਲ ਕੰਮ ਕੀਤਾ ਗਿਆ ਤੇ ਭਾਰੀ ਉਤਸ਼ਾਹ ਦੇ ਨਾਲ ਇਹ ਸਾਰਾ ਕਾਰਜ ਜਿਹੜਾ ਹੈ ਉਹ ਕੀਤਾ ਗਿਆ। ਤੇ ਉੱਥੇ ਹੀ ਭਾਜਪਾ ਉਮੀਦਵਾਰ ਦਿਨੇਸ਼ ਸਿੰਘ ਬੱਬੂ ਦਾ ਫੁੱਲਾਂ ਨਾਲ ਸਵਾਗਤ ਕਰਦੇ ਹੋਏ ਸੜਕਾਂ ਤੇ ਖੜੇ ਨਜ਼ਰ ਆਏ ਅਤੇ ਦੋ ਜੇਸੀਬੀ ਤਾਇਨਾਤ ਕੀਤੇ ਗਏ ਸੀ ਅਤੇ ਇਸ ਦੇ ਨਾਲ ਵਿਲੱਖਣ ਤਰੀਕੇ ਨਾਲ ਫੁੱਲਾਂ ਦੀ ਵਰਖਾ ਜਿਹੜੀ ਹੈ ਉਹ ਕੀਤੀ ਗਈ। ਤੇ ਇਸ ਮੌਕੇ ਦਿਨੇਸ਼ ਸਿੰਘ ਬੱਬੂ ਨੇ ਕਿਹਾ ਕਿ ਉਹ ਅੱਜ ਨਾਮਜ਼ਦਗੀ ਭਰਨ ਲਈ ਗੁਰਦਾਸਪੁਰ ਜਾ ਰਹੇ ਨੇ। ਉਹਨਾਂ ਕਿਹਾ ਕਿ ਪ੍ਰਦਰਸ਼ਨ ਕਰਨ ਵਾਲੇ ਕਿਸਾਨ ਜਿਹੜੇ ਨੇ ਉਹਨਾਂ ਦੇ ਹੀ ਭਰਾ ਨੇ ਤੇ ਉਹਨਾਂ ਦਾ ਕਿਸੇ ਨਾਲ ਕੋਈ ਸਬੰਧ ਨਹੀਂ ਹੈ। ਤੇ ਆਓ ਦੇਖਦੇ ਹਾਂ ਹੋਰ ਕੀ ਕੀ ਦਿਨੇਸ਼ ਸਿੰਘ ਬੱਬੂ ਨੇ ਕਿਹਾ।
ਦੇਖੋ, ਅੱਜ ਤੇ ਭਗਵਾਨ ਦਾ ਆਸ਼ੀਰਵਾਦ ਲੈ ਕੇ ਨਾ ਜੀ ਮੈਂ ਨਾਮੀਨੇਸ਼ਨ ਕਰਨ ਆਇਆ ਨਾ, ਔਰ ਸਭੀ ਸਾਰੇ ਲੋਕ ਜਿਹੜੇ ਨੇ ਆਸ਼ੀਰਵਾਦ ਦੇਣ ਆਏ ਨੇ। ਆਪਣੇ ਸੁਜਾਨਪੁਰ ਦੇ, ਪਠਾਨਕੋਟ ਦੇ, ਦੀਨਾਨਗਰ, ਨੌ ਦੇ ਨੌ ਵਿਧਾਨ ਸਭਾ ਦੇ ਲੋਕ ਜਿਹੜੇ ਨੇ ਉਹ ਅੱਜ ਆਸ਼ੀਰਵਾਦ ਦੇਣ ਆਏ ਨੇ ਸਾਰੇ। ਤੇ ਪ੍ਰਭੂ ਦੀ ਕਿਰਪਾ ਨਾਲ ਇਹ ਚੁਣਾਵ ਜਿਹੜਾ ਇਹਦੀ ਜਿੱਤ ਹਾਸਲ ਹੋਈ।
ਤੇ ਸ਼ਕਤੀ ਪ੍ਰਦਰਸ਼ਨ ਲੱਗ ਰਿਹਾ?
ਲੋਕ ਆਪੇ ਆਏ ਨਾ, ਸ਼ਕਤੀ ਪ੍ਰਦਰਸ਼ਨ ਨਾਲ ਗੱਲ ਕੋਈ ਨਹੀਂ।
ਆਪਣੀ ਫਾਈਟ ਕਿਹਦੇ ਨਾਲ ਦੇਖਦੇ ਹੋ ਤੁਸੀਂ?
ਦੇਖੋ, ਆਪਣੀ ਕਿਸੇ ਨਾਲ ਫਾਈਟ ਨਹੀਂ। ਅਸੀਂ ਤੇ ਬੀਜੇਪੀ ਦਾ ਵਰਕਰ ਜਿਹੜਾ ਉਹ ਮਿਹਨਤ ਕਰਦਾ ਤੇ ਬੀਜੇਪੀ ਦਾ ਵਰਕਰ ਅੱਜ ਬਹੁਤ ਮਿਹਨਤ ਕਰਦਾ। ਤੁਸੀਂ ਯਾਦ ਕਰੋ, ਜਦੋਂ 2007 ਚ ਮੈਨੂੰ ਪਹਿਲੀ ਵਾਰ ਟਿਕਟ ਮਿਲੀ ਹੈ ਤੇ ਉਦੋਂ ਵੀ ਬੀਜੇਪੀ ਦੇ ਵਰਕਰ ਨੇ ਇਹ ਚੁਣਾਵ ਜਿਹੜਾ ਜਿਤਾਇਆ ਹੈ।
ਤੇ ਅੱਜ ਪਾਰਟੀ ਨੇ ਲੋਕਲ ਕੈਂਡੀਡੇਟ ਨੂੰ ਮੌਕਾ ਦਿੱਤਾ, ਕੋਈ ਬੈਨੀਫਿਟ ਮਿਲੇਗਾ ਇਹਦਾ ਵੀ?
100% ਬੈਨੀਫਿਟ ਮਿਲੇਗਾ। ਔਰ ਦੇਖੋ, ਗੱਲ ਹੈ, ਅੱਜ ਬਹੁਤ ਉਤਸ਼ਾਹ ਹੈ ਵਰਕਰ ਚ।
ਸਰ, ਜਿਹੜੇ ਕਿਸਾਨ ਵਿਰੋਧ ਕਰਦੇ ਨੇ, ਆਸਤਾ ਆਸਤਾ ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ, ਉਹ ਪ੍ਰਭਾਵਿਤ ਹੋ ਗਏ, ਤੁਹਾਡਾ ਕੀ ਕਹਿਣਾ ਉਹਦੇ ਬਾਰੇ?
ਦੇਖੋ, ਕਿਸਾਨ ਵੀ ਆਪਣੇ ਭਰਾ ਨੇ, ਠੀਕ ਹੈ ਨਾ ਜੀ? ਮੈਂ ਦੋ ਤਿੰਨ ਵਾਰ ਬੈਠੇ ਵੀ ਆ ਉਹਨਾਂ ਨਾਲ, ਕੋਈ ਐਸੀ ਗੱਲ ਨਹੀਂ। ਜਿੱਥੇ ਕਿਹਨਾਂ ਦੀ ਗੱਲ ਆਏਗੀ ਰੱਖਣ ਦੀ ਵਾਰੀ, ਰੱਖਾਂਗੇ।
ਤੇ ਵਰਕਰਾਂ ਨੇ ਵੀ ਸੜਕਾਂ ਤੇ ਖੜੇ ਹੋ ਕੇ ਭਾਜਪਾ ਉਮੀਦਵਾਰ ਦਾ ਜਿਹੜਾ ਹੈ ਉਹ ਸਵਾਗਤ ਕੀਤਾ ਹੈ ਤੇ ਉਹਨਾਂ ਦੀ ਜਿੱਤ ਯਕੀਨੀ ਬਣਾਉਣ ਦਾ ਦਾਅਵਾ ਵੀ ਕੀਤਾ ਹੈ। ਤੇ ਇਸ ਮੌਕੇ ਯੋਗੇਸ਼ ਠਾਕੁਰ, ਜੋ ਕਿ ਪਠਾਨਕੋਟ ਦੇ ਭਾਜਪਾ ਜ਼ਿਲ੍ਹਾ ਬੁਲਾਰੇ ਨੇ ਜਿਹੜੇ ਯੋਗੇਸ਼ ਠਾਕੁਰ, ਉਹਨਾਂ ਨੇ ਇਸ ਮੌਕੇ ਤੇ ਕੀ ਕਿਹਾ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ।
ਅੱਜ ਸਾਡੇ ਜਿਹੜੇ ਲੋਕ ਸਭਾ ਦੇ ਹਲਕਾ ਦੇ ਮੈਂਬਰ ਪਾਰਲੀਮੈਂਟ, ਅਸੀਂ ਉਹਨਾਂ ਨੂੰ ਕਹਾਂਗੇ ਵੀ ਚੁਣੇ ਗਏ ਆ। ਅੱਜ ਪਠਾਨਕੋਟ ਦੀ ਜਨਤਾ ਉਹਨਾਂ ਦੀ ਜਿੱਤ ਨੂੰ ਨਿਸ਼ਚਿਤ ਕਰਨ ਜਾ ਰਹੀ ਹੈ। ਜਨਤਾ ਦੇ ਵਿੱਚ ਜਨੂਨ ਹੈ ਤੇ ਮੇਰੇ ਹਿਸਾਬ ਨਾਲ ਲੱਖਾਂ ਦੀ ਤਾਦਾਦ ਦੇ ਨਾਲ ਤੇ ਹਜ਼ਾਰਾਂ ਦੀ ਤਾਦਾਦ ਦੇ ਨਾਲ ਗੱਡੀਆਂ ਦਾ ਕਾਫਲਾ ਉਹਨਾਂ ਨੂੰ ਆਸ਼ੀਰਵਾਦ ਦੇਣ ਪਠਾਨਕੋਟ ਤੋਂ ਗੁਰਦਾਸਪੁਰ ਤੱਕ ਜਾ ਰਿਹਾ ਹੈ। ਭਾਰੀ ਜਨੂਨ ਹੈ। ਦਿਨੇਸ਼ ਸਿੰਘ ਬੱਬੂ ਤੇ ਭਾਰਤੀ ਜਨਤਾ ਪਾਰਟੀ ਦੇ ਨਰਿੰਦਰ ਮੋਦੀ ਜੀ ਤੀਸਰੀ ਵਾਰ ਉਹਨਾਂ ਦੀ ਸਰਕਾਰ ਬਣਾਉਣ ਵਾਸਤੇ ਅਬ ਕੀ ਬਾਰ 400 ਪਾਰ ਦਾ ਨਾਰਾ ਜਿਹੜਾ ਉਹਨੂੰ ਸਾਕਾਰ ਕਰਨ ਜਾ ਰਹੀ ਹੈ ਜਨਤਾ। ਦੇਖੋ, ਲੋਕਲ ਕੈਂਡੀਡੇਟ ਹੀ ਹੈ। ਲੋਕਾਂ ਨੇ ਆਈਐਸਆਈ ਮਾਰਕ, ਮੈਂ ਦੱਸਿਆ, ਲੋਕਾਂ ਨੇ ਤਿੰਨ ਤਿੰਨ ਵਾਰੀ 15-20 ਸਾਲ ਤੋਂ ਟੈਸਟ ਕਰ ਲਿਆ। ਇੱਕ ਜਿਹੜੇ ਹੈ ਉਹ ਹੁਣੇ ਆਏ ਆ, ਉਹ ਚਾਈਨੀਜ਼ ਆਈਟਮ ਹੈ, ਪਤਾ ਨਹੀਂ ਚੱਲਣੀ ਹੈ ਕਿ ਨਹੀਂ ਚੱਲਣੀ। ਇੱਕ ਵਾਰੀ ਟੈਸਟ ਹੋ ਗਏ, ਦੂਜੀ ਵਾਰੀ ਪਤਾ ਨਹੀਂ ਚੱਲਣੇ ਕਿ ਨਹੀਂ ਚੱਲਣੇ। ਇੱਧਰ ਤਿੰਨ ਤਿੰਨ ਵਾਰ, ਚਾਰ ਚਾਰ ਵਾਰ ਟੈਸਟ ਹੋ ਗਏ। 20-20 ਸਾਲ ਤੋਂ ਲੋਕਾਂ ਨੇ ਦੁੱਖ ਸੁੱਖ ਸਾਂਝਾ ਕੀਤੇ ਦਾ ਵਿਸ਼ਵਾਸ ਹੈ। ਜਨਤਾ ਦੇ ਵਿਸ਼ਵਾਸ ਦੇ ਨਾਲ ਜ਼ਮੀਨ ਦੇ ਉੱਤੇ ਉਤਰੇ ਹੈ ਤੇ ਇੱਕ ਤਰਫਾ ਮਤ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੂੰ ਪੈਣ ਜਾ ਰਿਹਾ ਹੈ ਤੇ ਲੱਖਾਂ ਦੀ ਲੀਡ ਦੇ ਨਾਲ ਦਿਨੇਸ਼ ਸਿੰਘ ਬੱਬੂ ਜੀ ਜਿਹੜੇ ਉਹ ਜਿੱਤ ਦੀ ਤਰਫ ਅਗਰਸਰ ਹੋ ਰਹੇ ਹੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।